ਦੋਸਤੋ ਨਮਸਕਾਰ ਅੱਜ ਮੈਂ ਫੇਰ ਦੁਬਾਰਾ ਤੁਹਾਨੂੰ ਸੰਬੋਧਨ ਕਰ ਰਿਹਾ ਹਾਂ ਤੇ ਸੱਚਾਈ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਇਹ ਵੀਡੀਓ ਨੂੰ ਮੇਰੀ ਕੱਲ ਵੀਡੀਓ ਜਾਰੀ ਕੀਤੀ ਗਈ ਸੀ ਜਿਹੜੀ 5 ਮਈ 2025 ਨੂੰ ਉਸ ਦੀ ਲਗਾਤਾਰਤਾ ਦਾ ਹਿੱਸਾ ਸਮਝਿਆ ਜਾਵੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਮੇਰਾ ਗਾਜ਼ੀਆਬਾਦ ਦੇ ਵਿੱਚ ਸ਼ੇਲ ਪ੍ਰੋਮੋਸ਼ਨ ਆਫਿਸ ਖੋਲਣ ਦਾ ਇੱਕ ਵਿਚਾਰ ਸੀ ਪਰ ਅਸੀਂ ਗਾਜ਼ੀਆਬਾਦ ਦੇ ਵਿੱਚ ਕਿਸੇ ਕਾਰਨਾਂ ਕਰਣ ਦਫਤਰ ਨਹੀਂ ਖੋਲ ਸਕੇ ਨਾ ਹੀ ਉੱਥੇ ਅਸੀਂ ਕਦੀ ਕੋਈ ਦਵਾਈ ਭੇਜੀ ਨਾ ਵੇਚੀ ਨਾ ਉੱਥੇ ਕਦੀ ਖਰੀਦੀ ਉਹ ਘਰ ਮੇਰੇ ਨਜ਼ਦੀਕੀ ਰਿਸ਼ਤੇਦਾਰਾਂ ਦਾ ਹੈ ਦੁੱਖ ਵਾਲੀ ਗੱਲ ਹੈ ਇਹ ਕਹਾਂ ਪੈ ਰਿਹਾ ਕਿ ਮੇਰੇ ਉਸ ਐਡਰੈਸ ਨੂੰ ਫਰਜੀ ਐਡਰੈਸ ਦੱਸਿਆ ਜਾ ਰਿਹਾ ਹੈ ਫਰਜੀ ਐਡਰੈਸ ਕਿੱਥੋਂ ਹੋ ਗਿਆ ਹੈ ਫਰਜੀ ਐਡਰੈਸ ਤੇ ਤਾਂ ਹੁੰਦਾ ਜੇ ਅਸੀਂ ਉਸ ਐਡਰੈਸ ਦੇ ਉੱਤੇ ਕੋਈ ਸੇਲ ਪਰਚੇਸ ਕੀਤੀ ਹੁੰਦੀ ਫਰਜੀ ਐਡਰੈਸ ਤੇ ਤਾਂ ਹੁੰਦਾ ਜੇ ਇਹ ਘਰ ਮੇਰੇ ਰਿਸ਼ਤੇਦਾਰਾਂ ਦਾ ਨਾ ਹੁੰਦਾ ਐਵੇਂ ਕਿਸੇ ਦਾ ਐਡਰੈਸ ਮੈਂ ਦੇ ਦਿੱਤਾ ਹੁੰਦਾ ਹੁਣ ਆਉਂਦੇ ਆ ਡਰੱਗ ਇਨਸਪੈਕਟਰ ਸੁਖਦੀਪ ਸਿੰਘ ਦੇ ਕਰਦਾਰ ਦੇ ਉੱਤੇ ਜਿਸ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਫਸਾਇਆ ਹੈ 20 ਕਰੋੜ ਰੁਪਏ ਦੇ ਟ੍ਰੈਮਾਡੋਲ ਦੀ ਗੋਲੀ ਤੇ ਹੋਰ ਨਸ਼ੀਲੀ ਦਵਾਈਆਂ ਦੇ ਇੱਕ ਮਾਮਲੇ ਦੇ ਵਿੱਚ ਜਿਹੜਾ ਕਿ ਸਪੈਸ਼ਲ ਟਾਸਕ ਫੋਰਸ ਐਸਟੀਐਫ ਨੇ ਫੜਿਆ ਸੀ ਕਰੋੜਾਂ ਰੁਪਏ ਦਾ ਰਾਕੇਟ ਉਸ ਦੇ ਵਿੱਚ ਸੁਖਦੀਪ ਸਿੰਘ ਦਾ ਰੋਲ ਇਸ ਕਰਕੇ ਸ਼ੱਕੀ ਹੋ ਜਾਂਦਾ ਹੈ ਕਿਉਂਕਿ ਇਹ ਆਪਣੇ ਸਾਥੀ ਸ਼ਿਸ਼ਨ ਮਿੱਤਲ ਦੇ ਨਾਲ ਮਿਲ ਕੇ ਡੀਐਸਪੀ ਗੁਵਿੰਦਰ ਮਹਾਜਨ ਦੇ ਉੱਤਰ 45 ਲੱਖ ਰੁਪਏ ਰਿਸ਼ਵਤ ਦੇਣ ਦਾ ਇਹਦੇ ਤੇ ਇਲਜ਼ਾਮ ਲੱਗਿਆ ਹੈ ਸ਼ੀਸ਼ਨ ਮਿੱਤਲ ਜਿਹੜਾ ਕਿ ਇਸ ਵੇਲੇ ਜੇਲ੍ਹ 'ਚ ਹੈ ਤੇ ਇਸ ਨੇ ਵੀ ਆਪਣੇ ਬਿਆਨ ਦਿੱਤੇ ਨੇ ਇਸ ਸੰਬੰਧੀ ਸ਼ੀਸ਼ਲ ਮਿੱਤਲ ਆਪਣੇ ਬਿਆਨ ਵੀ ਦਰਜ ਕਰਾ ਚੁੱਕਿਆ ਹੈ ਤੇ ਮਾਮਲਾ ਸੀਬੀਆਈ ਕੋਲ ਹੈ ਤੇ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਪੈਂਡਿੰਗ ਹੈ ਤੁਸੀਂ ਆਪ ਹੀ ਸਮਝ ਸਕਦੇ ਹੋ ਜਿਸ ਦਲਾਲ ਨੇ 45 ਲੱਖ ਰੁਪਇਆ ਡੀਐਸਪੀ ਨੂੰ ਦਿੱਤਾ ਇਹਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਹਾਲਾਂਕਿ ਡੀਐਸਪੀ ਨੇ ਇਨਕਾਰ ਕੀਤਾ ਸੀ ਤੇ ਸੁਖਦੀਪ ਸਿੰਘ ਡਰਗ ਕੰਟਰੋਲਰ ਜਿਹੜਾ ਤੇ ਇਹਨੇ ਆਪ ਕੋਈ ਪੈਸਾ ਨਹੀਂ ਲਿਆ ਹੋਵੇਗਾ ਇਹਦਾ ਕਿਰਦਾਰ ਕਹਿੋ ਜੇ ਇਹ ਸਭ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਹੈ ਇੱਥੇ ਇਹ ਵੀ ਜ਼ਿਕਰ ਕਰਦੇ ਹਾਂ ਕਿ 21 ਸਤੰਬਰ 2024 ਨੂੰ ਮੈਂ ਆਪਣੇ ਚੈਨਲ D4U ਨਿਊਜ਼ ਦੇ ਉੱਤੇ ਆਪਣੇ ਸਾਥੀ ਰਕੇਸ਼ ਸ਼ਰਮਾ ਦੇ ਨਾਲ ਇਸ ਸੰਬੰਧੀ ਇੱਕ ਪੂਰੀ ਸਟੋਰੀ ਵੀ ਕੀਤੀ ਸੀ ਇਸ ਦੇ ਬਾਅਦ ਡਰਗ ਇੰਸਪੈਕਟਰ ਸੁਖਦੀਪ ਸਿੰਘ ਮੇਰੇ ਨਾਲ ਫੋਨ ਤੇ ਠੰਡਾ ਦਿੱਤਾ ਵੀ ਹੋਇਆ ਸੀ ਮੇਰੇ ਨਾਲ ਇਹ ਮੈਨੂੰ ਇਹ ਕਹਿੰਦਾ ਤੈਨੂੰ ਵੇਖ ਲਵਾਂਗਾ ਇਸੇ ਕਰਕੇ ਰਕੇਸ਼ ਸ਼ਰਮਾ ਨੂੰ ਇਫਤਾਹਾ ਗਿਆ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਅਸੀਂ ਡਰੱਗ ਲਾਇਸੈਂਸ ਦੀਆਂ ਸ਼ਰਤਾਂ ਮੁਤਾਬਕ ਹਰ ਮਹੀਨੇ ਟਰਾਮਾਡੋਲ ਦੀ ਕੀਤੀ ਗਈ ਖਰੀਦ ਪਰਚੇਜ਼ ਸੇਲ ਦਾ ਰਿਕਾਰਡ ਜ਼ੋਨਲ ਲਾਇਸੈਂਸਿੰਗ ਅਥਾਰਟੀ ਨੂੰ ਭੇਜਦੇ ਹਾਂ ਪਰ ਇਹਨਾਂ ਸਾਨੂੰ ਕਦੇ ਨਹੀਂ ਦੱਸਿਆ ਤੁਸੀਂ ਕਿੰਨੀ ਮਾਤਰਾ ਦੇ ਵਿੱਚ ਕਿਸ ਹਸਪਤਾਲ ਨੂੰ ਗੋਲੀ ਦਵਾਈ ਸਪਲਾਈ ਕਰ ਸਕਦੇ ਹੋ ਜੇ ਸਾਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਵੱਲੋਂ ਇਹ ਦੱਸਿਆ ਜਾਂਦਾ ਕਿ ਤੁਸੀਂ ਖਰੀਦਣ ਵਾਲੇ ਦਾ ਵੀ ਲਾਇਸੈਂਸ ਲੈਣਾ ਹੈ ਤਾਂ ਅਸੀਂ ਅਜਹੀ ਅਣਗਹਿਲੀ ਕਦੀ ਨਾ ਕਰਦੇ ਤੇ ਨਾਂ ਜਤਿੰਦਰ ਮਲੋਤਰਾ ਫਸਦਾ ਜਿਹੜਾ ਕਿ ਸੱਤ ਹਸਪਤਾਲਾਂ ਦਾ ਮਾਲਕ ਹੈ ਤੇ 100 ਕਰੋੜ ਰੁਪਏ ਦਾ ਮਾਲਕ ਹੁਣ ਹੈ ਉਹਦੇ ਉੱਤੇ 12000 ਰੁਪਏ ਗੋਲੀ 12000 ਰੁਪਏ ਦੀ ਗੋਲੀ ਖਰੀਦਣ ਦੇ ਇਲਜ਼ਾਮਾਂ ਦੇ ਵਿੱਚ ਉਹਨੂੰ ਪੜ ਲਿਆ ਗਿਆ ਤੇ ਨਾਂ ਹੀ ਲਾਈਫ ਕੇਅਰ ਹਸਪਤਾਲ ਦੇ ਪ੍ਰਵੀਨ ਤੇ ਨਾਂ ਹੀ ਰਗੇਸ਼ ਫਸਦੇ ਹੁਣ ਆਨਿਆ ਫਿਰ ਐਨਸੀਬੀ ਦੇ ਉੱਤੇ ਨਾਰਕੋਟਿਕ ਕੰਟਰੋਲ ਬਿਊਰੋ ਫਿਰ ਇਹ ਕਹਿਆ ਜਾ ਰਿਹਾ ਕਿ 31000 ਗੋਲੀ ਡਰਾਮਾਡੋਲ ਦੀ ਬਰਾਮਦ ਕੀਤੀ ਗਈ ਬੁਲਿਸਟਾ ਫਾਰਮਾਸੋਟਿਕਲ ਦੇ ਦਫ਼ਤਰ ਚੋਂ ਓ ਬਈ ਤੁਸੀਂ 32000 ਗੋਲੀ ਬਰਾਮਦ ਕੀਤੀ ਹੈ ਬਰਾਮਦਗੀ ਕਹਣਾ ਬਿਲਕੁਲ ਗਲਤ ਹੈ ਇਹ ਵਾਰ ਤੁਸੀਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹੋ ਤੁਸੀਂ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਇਹ ਗੋਲੀ ਨਜਾਇਜ਼ੀ ਬਰਾਮਦਗੀ ਤਾਂ ਹੁੰਦੀ ਜੇ ਸਾਡੇ ਕੋਲ ਇਸ ਗੋਲੀ ਦਾ ਕੋਈ ਸੇਲ ਪਰਚੇ ਦਾ ਰਿਕਾਰਡ ਨਾ ਹੁੰਦਾ ਪਰ ਸਾਡੇ ਕੋਲ ਤਾਂ ਇੱਕ ਇੱਕ ਗੋਲੀ ਦਾ ਸੇਲ ਦਾ ਪਰਚੇ ਦਾ ਰਿਕਾਰਡ ਹੈ ਇਹ ਤੁਹਾਨੂੰ ਅਸੀਂ 28 ਤਰੀਕ ਨੂੰ ਵੀ ਵਿਖਾ ਚੁੱਕੇ ਹਾਂ April ਨੂੰ ਤੇ 30 April ਨੂੰ ਵੀ ਤੁਹਾਨੂੰ ਬਿਆਨ ਦੇ ਚੁੱਕੇ ਹਾਂ ਤੇ ਤੁਸੀਂ ਆਪਣੀ ਇਨਸਪੈਕਸ਼ਨ ਰਿਪੋਰਟ ਦੇ ਵਿੱਚ ਵੀ ਇਹ ਮੰਨ ਚੁੱਕੇ ਹੋ ਅਨਿਲ ਨੋਟੇয়াল ਦੀ ਰਿਪੋਰਟ ਸਾਡੇ ਕੋਲ ਮੌਜੂਦ ਹੈ ਹੁਣ ਇਸ ਸੰਬੰਧੀ ਅਸੀਂ ਲਿਖਿਤ ਰਿਪੋਰਟ ਵੀ ਸਾਡੇ ਕੋਲ ਹੈ ਜਦੋਂ ਸੇਲ ਪਰਚੇ ਦਾ ਰਿਕਾਰਡ ਪੂਰਾ ਮੈਚ ਕਰਦਾ ਤਾਂ ਫਿਰ ਇਸ ਨੂੰ ਬਰਾਮਦਗੀ ਕਿਵੇਂ ਆਖਿਆ ਜਾ ਸਕਦਾ ਹੁਣ ਹੱਸੋਣੀ ਗੱਲ ਤੁਸੀਂ ਇਹ ਸੁਣੋ ਕਿ ਜਿਹੜਾ ਓਵਰ ਸਟਾਕ ਰੱਖਣ ਦੀ ਗੱਲ ਕੀਤੀ ਜਾ ਰਹੀ ਹੈ ਉਹ ਅਥਵੀ ਅਸੀਂ ਸਾਰੇਆਂ ਦੇ ਸਾਹਮਣੇ ਰੱਖ ਦਿਆਂਗੇ ਸੇਲ ਪਰਚੇਜ਼ ਦਾ ਰਿਕਾਰਡ ਸਾਡੇ ਕੋਲ ਮੌਜੂਦ ਹੈ ਕਿਸ ਤਰ੍ਹਾਂ ਅਸੀਂ ਇੱਕ ਫਰਮ ਨੂੰ ਪਹਿਲੇ ਆਰਡਰ ਦੀ ਸਪਲਾਈ ਆਰਡਰ ਦਿੰਦੇ ਆ ਉਹ ਸਾਨੂੰ ਸਪਲਾਈ ਨਹੀਂ ਕਰਦੀ ਅਸੀਂ ਫਿਰ ਦੂਸਰੀ ਫਰਮ ਨੂੰ ਆਰਡਰ ਦੇ ਦਿੰਦੇ ਆ ਉਹ ਸਪਲਾਈ ਕਰ ਦਿੰਦੀ ਤੇ ਸਾਡੀ ਆਰਡਰ ਤੋਂ 3 ਮਹੀਨੇ ਬਾਅਦ ਉਹ ਪਹਿਲੇ ਵਾਲੀ ਫਰਮ ਵੀ ਸਾਨੂੰ ਆਰਡਰ ਸਪਲਾਈ ਕਰ ਦਿੰਦੀ ਏ ਜਿਸ ਕਰਕੇ ਸਾਡੇ ਕੋਲ ਸਟਾਕ ਵੱਧ ਗਿਆ ਪਰ ਤੁਸੀਂ ਦੇਖੋ ਇਸ ਕਾਰਵਾਈ ਨੂੰ ਇਸ ਸਾਰੀ ਕਾਰਵਾਈ ਨੂੰ 547 ਕਰੋੜ ਰੁਪਏ ਦੇ ਡਰੱਗ ਰੈਕਟ ਦੇ ਨਾਲ ਜੋੜ ਕੇ ਸਾਨੂੰ ਤੇ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਗਈ ਹੈ ਹੁਣ ਐਨਸੀਬੀ ਵਾਲੇ ਵੀ ਜਾਣਦੇ ਨੇ ਜਿਹੜੇ ਕਿ ਕੰਟਰੋਲ ਨਾਰਕੋਟਿਕ ਕੰਟਰੋਲ ਬਿਊਰੋ ਵਾਲੇ ਜਾਣਦੇ ਨੇ ਇਹਦੇ ਵਿੱਚ ਕੋਈ ਸੱਚਾਈ ਨਹੀਂ ਆਮ ਬੰਦੇ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਸਾਡੀ ਫਰਮ ਬਲਿਸਟਾ ਫਾਰਮਾਸਿਊਟੀਕਲ ਨੇ 2024 ਅਪ੍ਰੈਲ ਤੋਂ ਲੈ ਕੇ ਅਪ੍ਰੈਲ 2025 ਤੱਕ ਜਿਸ ਵਿੱਚ ਅਸ਼ੀਰ 1323 ਡੱਬੇ ਟ੍ਰੈਮਾਡੋਲ ਦੇ ਖਰੀਦੇ ਜਿਸ ਵਿੱਚੋਂ 330 ਡੱਬਿਆਂ ਦੇ ਕਰੀਬ ਐਨਸੀਬੀ ਵੱਲੋਂ ਸੀਲ ਕਰ ਲਏ ਗਏ ਇਹ ਸੇਲ 5 7 8 ਲੱਖ ਦੀ ਹੋਣੀ ਹੈ ਜਦੋਂ ਕਿ ਸਾਡੇ ਕੋਲ ਸੇਲ ਦਾ ਪਰਚੇਜ਼ ਦਾ ਇੱਕ ਇੱਕ ਗੋਲੀ ਦਾ ਹਿਸਾਬ ਹੈ ਤੇ ਫਿਰ ਅਸੀਂ ਕਿਸੇ ਡਰੱਗ ਰੈਕਟ ਦਾ ਹਿੱਸਾ ਕਿਵੇਂ ਹੋ ਸਕਦੇ ਹਾਂ ਫੈਸਲਾ ਮਾਨਯੋਗ ਅਦਾਲਤ ਨੇ ਕਰਨਾ ਹੈ ਤੇ ਸਾਨੂੰ ਅਦਾਲਤ ਦੇ ਵਿੱਚ ਪੂਰਾ ਭਰੋਸਾ ਹੈ ਸਾਡੇ ਆਪਣੇ ਕਾਨੂੰਨ ਦੇ ਉੱਤੇ ਮੈਂ ਇਹ ਵੀ ਦੱਸ ਦਿਆਂ ਦਰਸ਼ਕਾਂ ਨੂੰ ਜੇ ਮੇਰਾ ਰੋਲ ਸਾਬਤ ਹੋ ਜਾਂਦਾ ਹੈ ਕਿ ਮੈਂ ਕਿਸੇ ਡਰੱਗ ਰੈਕਟ ਦਾ ਹਿੱਸਾ ਹਾਂ ਤੇ ਮੈਨੂੰ ਚੌਂਕ ਦੇ ਵਿੱਚ ਖਿਲਾਰ ਕੇ ਭਾਵੇਂ ਗੋਲੀ ਮਾਰ ਦਿੱਤੀ ਜਾਵੇ ਤੇ ਭਾਵੇਂ ਮੈਨੂੰ ਫਾਂਸੀ ਲਾ ਦਿੱਤੀ ਜਾਵੇ ਪਰ ਮੇਰੇ ਪਰਿਵਾਰ ਨੂੰ ਡਰੱਗ ਪੈਲ ਤੇ ਰਕੇਸ਼ ਸ਼ਰਮਾ ਦਾ ਤੇ ਇਹਦੇ ਨਾਲ ਕੋਈ ਨਾਤਾ ਹੀ ਨਹੀਂ ਹੈ ਹੁਣ ਮੇਰੀ ਵੀਡੀਓ ਨੂੰ ਅੱਜ ਸ਼ੇਅਰ ਕਰਿਓ ਕਮੈਂਟ ਕਰਿਓ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ ਕਿਉਂਕਿ ਇਸ ਵੇਲੇ ਮੈਨੂੰ ਇਹ ਦੱਸਿਆ ਜਾ ਰਿਹਾ ਕਿ ਮੈਂ ਵੱਡਾ-ਵੱਡਾ ਡਰਗ ਰੈਕਟ ਚਲਾਉਣਾ ਵੱਡੇ-ਵੱਡੇ ਮਗਰਮਾਛਾਂ ਨੂੰ ਤੇ ਫੜਦੇ ਨਹੀਂ ਹੈ ਜੇ ਸਾਡੇ ਕੋਲ ਕੋਈ ਟੈਕਨੀਕਲ ਗਲਤੀ ਹੋਈ ਹੈ ਤੇ ਸਾਨੂੰ ਉਹਦੀ ਸਜ਼ਾ ਇਹ ਨਹੀਂ ਮਿਲਣੀ ਚਾਹੀਦੀ ਕਿ ਸਾਨੂੰ ਡਰਗ ਪੈਡਲਰ ਡਰਗ ਰੈਕਟ ਦਾ ਹਿੱਸਾ ਤੁਸੀਂ ਦੱਸ ਦਿਓ ਜਿਨ੍ਹਾਂ ਫੈਕਟਰੀਆਂ ਦੇ ਵਿੱਚ ਐਡੀ ਐਡੀ ਕਰੋੜਾ ਰੁਪਏ ਦੀ ਗੋਲੀ ਬਣੀ ਕਰੋੜਾ ਗੋਲੀਆਂ ਬਣ ਕੇ ਵਿਕ ਗਈਆਂ ਉਹਨਾਂ ਦੇ ਮਾਲਕਾਂ ਨੂੰ ਕਿੰਨਾ ਕੁ ਤੁਸੀਂ ਅੰਦਰ ਕੀ ਟੈਂਸੀ ਵਾਲਿਆਂ ਨੂੰ ਪੁੱਛਣਾ ਚਾਹਣਾ 547 ਕਰੋੜ ਰੁਪਏ ਦਾ ਰੈਕਟ ਅਸੀਂ ਫੜ ਲਿਆ ਮੇਰੇ ਕੋਲ ਤੇ 547 ਕਰੋੜ ਤੇ ਛੱਡੋ 5-7 ਲੱਖ ਰੁਪਏ ਦੀ ਗੋਲੀ ਦਾ ਸਾਰਾ ਹਿਸਾਬ ਆ ਇੱਕ ਇੱਕ ਗੋਲੀ ਦਾ ਹਿਸਾਬ ਆ ਤੇ ਸਾਤਾਂ ਨੂੰ ਦੇ ਚੁੱਕਾ ਫੈਸਲਾ ਜਨਤਾ ਨੇ ਕਰਨਾ ਹੈ ਇੱਕ ਵਾਰੀ ਫੇਰ ਆਜ਼ਾਦਤ ਦਿਓ ਤੁਹਾਡੇ ਸਹਿਯੋਗ ਦੀ ਲੋੜ ਆ ਵੱਧ ਤੋਂ ਵੱਧ ਕਮੈਂਟ ਕਰਿਓ ਵੱਧ ਤੋਂ ਵੱਧ ਸ਼ੇਅਰ ਕਰਿਓ ਲਾਈਕ ਕਰਿਓ ਤੇ ਇਹ ਵੀਡੀਓ ਮੇਰੀ ਮੁੱਖ ਮੰਤਰੀ ਭਗਵੰਤ ਮਾਨ ਨਰੇਂਦਰ ਮੋਦੀ ਪ੍ਰਧਾਨ ਮੰਤਰੀ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਨੇ ਤੇ ਬੀਜੇਪੀ ਦੇ ਹੋਰ ਵੱਡੇ ਲੀਡਰਾਂ ਤੱਕ ਵੀ ਪਹੁੰਚਾਓ ਤੇ ਉਹਨਾਂ ਨੂੰ ਦੱਸੋ ਤੁਹਾਡੀਆਂ ਸਰਕਾਰੀ ਏਜੰਸੀਆਂ ਫੀਤੀਆਂ ਲਵਾਉਣ ਵਾਸਤੇ ਕਿਸ ਤਰ੍ਹਾਂ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ ਧੰਨਵਾਦ ਸਸੀ ਘਾਲ ਨਮਸਕਾਰ